ਆਨਾ ਜਮ ਪਕੜਿਆ ਤਦ ਹੀ ਪਛਤਾਨਾ। ਬਿਨ ਸਤਿਗੁਰ ਸੇਵੇ ਮੁਕਤ ਨ ਹੋਈ, ਗੁਰ ਪ੍ਰਸਾਦੀ ਮਿਲੈ ਹਰਿ ਸੋਈ, ਗੁਰ ਦਾਤਾ ਜੁਗ ਚਾਰੇ ਹੋਈ। ਗੁਰਮੁਖ ਜਾਤ ਪਾਤ ਨਾਮੇ ਵਡਿਆਈ, ਸਾਇਰ ਕੀ ਪੁੱਤਰੀ ਬੇਦਾਰ ਗਵਾਈ। ਨਾਨਕ ਬਿਨ ਨਾਮੈ ਝੂਠੀ ਚਤੁਰਾਈ। ਗਉੜੀ ਮਹੱਲਾ ਤੀਜਾ। ਇਸ ਜੁਗ ਕਾ ਧਰਮ ਪੜੋ ਤੁਮ ਪਾਈ, ਪੂਰਾ ਗੁਰ ਸਭ ਸੋਝੀ ਪਾਈ, ਆਤੈ ਅੱਗੇ ਹਰ ਨਾਮ ਸਖਾਈ। ਰਾਮ ਪੜੋ ਮਨ ਕਰੋ ਵਿਚਾਰ, ਗੁਰ ਪ੍ਰਸਾਦੀ ਮੈਲ ਉਤਾਰ। ਰਹਾਉ। ਵਾਦ ਵਿਰੋਧ ਨ ਪਾਇਆ ਜਾਏ, ਮਨ ਤਨ ਫੀਕਾ ਦੂਜੈ ਪਾਏ, ਗੁਰ ਕੈ ਸ਼ਬਦ ਸਾਚਾਏ। ਮਾਇਆ ਕਾ ਮੋਹਤਾਜ ਪੰਡਤ ਕਹਾਵੈ, ਵੇਖਿਆ ਦਾਤਾ ਬਹੁਤ ਦੁਖ ਪਾਵੈ, ਜਮ ਕਾ ਕਲ ਜੀਵੜਾ ਨਿਤ ਕਾਲ ਸੰਤਾਵੈ। ਗੁਰਮੁਖ ਜਮ ਕਾਲ ਨੇੜ ਨ ਆਵੈ, ਹਉਮੈ ਦੂਜਾ ਸ਼ਬਦ ਜਲਾਵੈ, ਨਾਮੇ ਰਾਚੇ ਹਰ ਗੁਣ ਗਾਵੈ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਚਰਣੀ ਲਾਗੈ ਤਾਂ ਮੈਲ ਪਾਵੈ, ਸਦੇ ਨਿਰਮਲ ਸਹਿਜ ਸਮਾਵੈ। ਹਰ ਕਥਾ ਸੁਨੈ ਸੇ ਧਨਵੰਤ, ਦਿਸੈ ਜੁਗ ਮਾਹੀ, ਤਿਨ ਕੋ ਸਭ ਨਿਵੈ ਅਨਦਿਨ ਪੂਜਕ ਨਾਹੀ, ਸਹਿਜੇ ਗੁਣ ਰਵੈ ਸਾਚੇ ਮਨ ਮਾਹੀ। ਪੂਰੈ ਸਤਿਗੁਰ ਸ਼ਬਦ ਸੁਨਾਇਆ, ਤ੍ਰੈ ਗੁਣ ਮੇਟ ਨਾਮ ਵਡਿਆਈ। ਗਉੜੀ ਮਹੱਲਾ ਤੀਜਾ। ਤ੍ਰੈ ਗੁਣ ਵਖਾਣ ਪਰਮ ਨ ਜਾਏ, ਬੰਧਨ ਨ ਟੂਟੈ ਮੁਕਤ ਨ ਪਾਏ, ਮੁਕਤ ਦਾਤਾ ਸਤਿਗੁਰ ਜੁਗ ਮਾਹੇ। ਗੁਰਮੁਖ ਪ੍ਰਾਣੀ ਪਰਮ ਗਵਾਏ, ਸਹਿਜ ਤੁਨ ਉਪਜੈ ਹਰ ਲਿਵ ਲਾਏ। ਰਹਾਉ। ਤ੍ਰੈ ਗੁਣ ਕਾਲੈ ਕੀ ਸਰਕਾਰਾ, ਨਾਮ ਨ ਚੇਤੈ ਓ ਪਾਵਣ ਹਾਰਾ, ਮਰ ਜੰਮੈ ਫਿਰ ਵਾਰ ਵਾਰਾ। ਅੰਧੇ ਗੁਰੂ ਤੇ ਪਰਮ ਨ ਜਾਈ, ਮੂਲ ਛੋੜ ਲਾਗੇ ਦੂਜੈ ਪਾਈ, ਬਿਕ ਕਾ ਮਾਤਾ ਬਿਕ ਮਾਏ ਸਮਾਈ। ਮਾਇਆ ਕਰ ਮੂਲ ਜੰਤਰ ਪਰਮਾਏ, ਹਰ ਜੀਉ ਵਿਸਰਿਆ ਦੂਜੈ ਪਾਏ, ਜਿਸ ਨਦਰ ਕਰੇ ਸੋ ਪਰਮ ਗਤ ਪਾਏ। ਅੰਤਰ ਸਾਚ ਬਾਹਰ ਸਾਚ ਵਰਤਾਏ, ਸਾਚ ਨ ਛਪੈ ਜੇ ਕੋ ਰਖੈ ਛੁਪਾਏ, ਗਿਆਨੀ ਬੋਝੈ ਸਹਿਜ ਸੁਭਾਏ। ਗੁਰਮੁਖ ਸਾਚ ਰਹਿਆ ਲਿਵ ਲਾਏ, ਹਉਮੈ ਮਾਇਆ ਸ਼ਬਦ ਜਲਾਏ, ਮੇਰਾ ਪ੍ਰਭ ਸਾਚਾ ਮੇਲ ਮਿਲਾ ਪਾਏ। ਗੁਰ ਸ਼ਬਦ ਵਖਾਣੈ। ਗੁਰ ਸੇਵਾ ਕਰੋ ਫਿਰ ਕਾਲ ਨ ਖਾਏ, ਮਨ ਮੋਹ ਖਾਦੇ ਦੂਜੈ ਪਾਏ। ਰਹਾਉ। ਗੁਰਮੁਖ ਪ੍ਰਾਣੀ ਅਪਰਾਧੀ ਸੀਧੇ, ਗੁਰ ਕੈ ਸ਼ਬਦ ਅੰਤਰ ਸਹਿਜ ਰੀਧੇ, ਮੇਰਾ ਪ੍ਰਭ ਪਾਇਆ ਗੁਰ ਕੈ ਸ਼ਬਦ ਸੀਧੇ। ਸਤਿਗੁਰ ਮੇਲੇ ਪ੍ਰਭ ਆਪ ਮਿਲਾਏ, ਮੇਰੇ ਪ੍ਰਭ ਸਾਚੇ ਕੈ ਮਨ ਭਾਏ, ਹਰ ਗੁਣ ਗਾਵੈ ਸਹਿਜ ਸੁਭਾਏ।
ਬਿਨ ਗੁਰ ਸਾਚੇ ਪਰਮ ਭੁਲਾਈ, ਮਨਮੁਖ ਅੰਧੇ ਸਦਾ ਬਿਖ ਖਾਈ। ਜਮ ਡੰਡ ਸਹਿ ਸਦਾ ਦੁਖ ਪਾਏ, ਜਮ ਮੁਆ ਨਾ ਜੋ ਹੈ ਹਰ ਕੀ ਸਰਣਾਈ। ਹਉਮੈ ਮਾਰ ਸੱਚ ਲਿਵ ਲਾਈ, ਸਦਾ ਰਹਿ ਹਰ ਨਾਮ ਲਿਵ ਲਾਈ। ਸਤਿਗੁਰ ਸੇਵੈ ਸੇ ਜਨ ਨਿਰਮਲ ਪਵਿੱਤਾ, ਮਨ ਸਿਉ ਮਨ ਮਿਲਾਏ ਸਭ ਜਗ ਜੀਤਾ। ਇਨ ਬਿਨ ਕੁਸਲ ਤੇਰਾ ਮੇਰੇ ਮੀਤਾ, ਸਤਿਗੁਰੂ ਸੇਵੇ ਸਿਵ ਲਾਈ। ਬਹੁਤੇ ਪੇਖ ਕਰੈ ਪੇਖ ਤਾਰੀ, ਅੰਤ ਤਿਸ ਨਾ ਫਿਰੈ ਅਹੰਕਾਰੀ। ਆਪਣਾ ਜੀਨਾ ਬਾਜੀ ਹਾਰੀ, ਕਾਪੜ ਪੈਰ ਕਰੇ ਚਤੁਰਾਈ। ਮਾਇਆ ਮੋਹਤ ਪਰਮ ਭੁਲਾਈ, ਬਿਨ ਗੁਰ ਸੇਵੈ ਬਹੁਤ ਦੁਖ ਪਾਈ। ਨਾਮ ਰਤੇ ਸਦਾ ਬੈਰਾਗੀ, ਗਿਰਹਿ ਅੰਤਰ ਸਾਚੇ ਲਿਵ ਲਾਗੀ। ਨਾਨਕ ਸਤਿਗੁਰ ਸੇਵੈ ਸੇ ਵਡ ਭਾਗੀ। ਗਉੜੀ ਮਹੱਲਾ ਤੀਜਾ। ਬ੍ਰਹਮਾ ਮੂਲ ਵੇਦ ਅਭਿਆਸਾ, ਤਿਸ ਤੇ ਉਪਜੇ ਦੇਵ ਮੋਹ ਪਿਆਸਾ। ਤ੍ਰੈ ਗੁਣ ਪਰਮੈ ਨਾਹੀ ਨਿਜ ਕਰ ਵਾਸਾ। ਹਮ ਹਰ ਰਾਗੇ ਸਤਿਗੁਰੂ ਮਿਲਾਇਆ, ਅਨਦਿਨ ਭਗਤ ਹਰਿ ਨਾਮ ਦ੍ਰਿੜਾਇਆ। ਰਹਾਉ। ਤ੍ਰੈ ਗੁਣ ਬਾਣੀ ਬ੍ਰਹਮ ਜੰਜਾਲਾ, ਪੜਵਾਦ ਵਖਾਣੈ ਸਿਰ ਮਾਰੇ ਜਮ ਕਾਲਾ। ਤਤ ਨ ਚੀਨੈ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਲੋਹ ਲੰਗਰ ਸਾਹਿਬ, ਅੱਡਾ ਖੁਸ਼ੀਪੁਰ ਭੰਗਵਾ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਤੀਹ ਨਵੰਬਰ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਅੱਠ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਤੇ ਹੁਣ ਤੱਕ ਜਿਹੜੀਆਂ ਸਤਾਰਾਂ ਲੜੀਆਂ ਦੇ ਭੋਗ ਪੈ ਚੁੱਕੇ ਨੇ। ਟੋਟਲ ਇੱਕ ਸੌ ਛੱਤੀ ਅਖੰਡ ਪਾਠ ਸਾਹਿਬ ਗੁਰੂ ਦੀ ਅਪਾਰ ਕਿਰਪਾ ਬਖਸ਼ਿਸ਼ ਦੇ ਨਾਲ ਹੋ ਚੁੱਕੇ ਨੇ। ਸਮੂਹ ਪ੍ਰਬੰਧਕ ਸਾਹਿਬਾਨ ਸਹਿਯੋਗ ਕਰ ਰਹੇ ਨੇ, ਸਮੂਹ ਕਮੇਟੀ ਦੇ ਸਾਰੇ ਮੈਂਬਰ, ਪ੍ਰਧਾਨ ਸਾਹਿਬ ਬਾਬਾ ਨਰਿੰਦਰ ਸਿੰਘ ਜੀ, ਪ੍ਰਧਾਨ ਸਾਹਿਬ ਤਰਲੋਕ ਸਿੰਘ ਜੀ, ਨਿਰਮਲ ਸਿੰਘ ਜੀ, ਹੋਰ ਜਿਹੜੇ ਸਾਡੇ ਪਤਵੰਤੇ ਸੱਜਣ ਹਨ, ਨਾਲ ਪੂਰਾ ਸਹਿਯੋਗ ਕਰ ਰਹੇ ਹਨ ਤੇ ਗੁਰੂ ਦੀ ਕਿਰਪਾ ਦੇ ਨਾਲ ਲੜੀ ਜਿਹੜੀ ਹੈ ਚਾਰ ਮਾਰਚ ਤੱਕ ਕੰਪਲੀਟ ਹੋ ਚੁੱਕੀ ਹੈ। ਹੋਰ ਜਿਹੜੀ ਗੁਰੂ ਦੀ ਕਿਰਪਾ ਦੇ ਨਾਲ ਅਗਲੇ ਸਾਲ ਦੀ ਵੀ ਆਰੰਭਤਾ ਜਿਹੜੀ ਆ ਉਹ ਅਖੰਡ ਪਾਠ ਸਾਹਿਬ ਜਿਹੜੇ ਲਿਖੇ ਜਾ ਰਹੇ ਨੇ ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ, ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਦਿਨ ਬ ਦਿਨ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਹੋ ਰਹੀ ਆ ਤੇ ਅਖੰਡ ਪਾਠ ਸਾਹਿਬ ਵੱਧਦੇ ਜਾ ਰਹੇ ਨੇ। ਜਿਹੜੀਆਂ ਵੀ ਸੰਗਤਾਂ ਦੂਰ ਦੁਰਾਡੇ ਤੋਂ ਆ ਰਹੀਆਂ ਨੇ, ਸਭ ਦੀਆਂ ਗੁਰੂ ਦੀ ਕਿਰਪਾ ਦੇ ਨਾਲ ਆਸਾਂ ਮੁਰਾਦਾਂ ਪੂਰੀਆਂ ਹੋ ਰਹੀਆਂ ਨੇ ਤੇ ਗੁਰੂ ਦੀ ਕਿਰਪਾ ਦੇ ਨਾਲ ਮਨ ਚਿੰਦੀਆਂ ਦੌਲਤਾਂ ਸਤਿਗੁਰੂ ਜੀ ਦੇ ਦਰ ਤੋਂ ਸੰਗਤਾਂ ਪ੍ਰਾਪਤ ਕਰਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰੂ ਕਿਰਪਾ ਦੇ ਨਾਲ ਖੰਡਿਆਲਾ ਛੈਣੀਆਂ ਤੋਂ ਬਾਬਾ ਜੋਗਿੰਦਰ ਸਿੰਘ ਜੀ ਜੋ ਸੰਗ ਦੀ ਅਗਵਾਈ ਕਰਦੇ ਨੇ, ਚੋਲਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹ ਅਖੰਡ ਪਾਠ ਸਾਹਿਬ ਚੱਲਦੇ ਨੇ ਤੇ ਗੁਰੂ ਪਾਤਸ਼ਾਹ ਦੀ ਸੰਗਤ ਜਿਹੜੀ ਹੈ ਡੇਰਾ ਬਾਬਾ ਨਾਨਕ ਤੋਂ ਫੇਰ ਰਵਾਨਾ ਹੁੰਦੀ ਹੈ। ਸਮਾਪਤੀ ਜਦੋਂ ਹੁੰਦੀ ਹੈ ਚਾਰ ਮਾਰਚ ਨੂੰ, ਪੰਜ ਤੱਕ ਜਿਹੜੀਆਂ ਸੰਗਤਾਂ ਆਪਣੇ ਆਪਣੇ ਗ੍ਰਹਿ ਵਿਖੇ ਪਹੁੰਚ ਜਾਂਦੀਆਂ ਹਨ। ਤੇ ਇਹ ਜਿਹੜਾ ਸੰਗ ਹੈ ਖੰਡਿਆਲਾ ਸੈਣੀਆਂ ਤੋਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਰੰਭ ਹੁੰਦਾ ਹੈ ਤੇ ਵੱਖ-ਵੱਖ ਪੜਾਵਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਡੇਰਾ ਬਾਬਾ ਨਾਨਕ ਸਾਹਿਬ ਪਹੁੰਚਦਾ ਹੈ। ਤੇ ਗੁਰੂ ਦੀ ਕਿਰਪਾ ਦੇ ਨਾਲ ਗੁਰੂ ਕੇ ਲੰਗਰ ਜਿਹੜੇ ਨੇ ਚੌਵੀ ਘੰਟੇ ਚੱਲ ਰਹੇ ਨੇ ਤੇ ਗੁਰੂ ਕੀਆਂ ਸੰਗਤਾਂ ਤੇ ਸਾਰੇ ਹੀ ਜਿਹੜੇ ਨੌਜਵਾਨ ਵੀਰ ਤੇ ਹੋਰ ਸੇਵਾਦਾਰ ਜਿਹੜੇ ਨੇ ਸਹਿਯੋਗ ਕਰ ਰਹੇ ਹਨ। ਤੇ ਗੁਰੂ ਦੀ ਕਿਰਪਾ ਦੇ ਨਾਲ ਇਹ ਦਿਨ ਬ ਦਿਨ ਗੁਰਦੁਆਰਾ ਸਾਹਿਬ ਜਿਹੜਾ ਹੈ ਤਰੱਕੀ ਕਰ ਰਿਹਾ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਅਖੰਡ ਪਾਠ ਸਾਹਿਬ ਜਿਹੜੇ ਨੇ ਲਗਾਤਾਰ ਜਿਹੜੇ ਨਿਰੰਤਰ ਜਾਰੀ ਹੋ ਰਹੇ ਨੇ। ਤੇ ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਲ ਹੀ ਜਿਹੜੀਆਂ ਇਹ ਇਹ ਲੜੀਆਂ ਜਿਹੜੀਆਂ ਚੱਲਿਆ ਕਰਨਗੀਆਂ। ਗੁਰੂ ਨਾਨਕ ਪਾਤਸ਼ਾਹ ਜੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਰਾ ਜਿਹੜਾ ਹੈ ਸੰਜੋਗ ਜਿਹੜਾ ਹੈ ਗੁਰੂ ਦੀ ਕਿਰਪਾ ਨਾਲ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।